ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਖੇੜੀ ਜਿਨ੍ਹਾਂ ਨੂੰ ਤੁਸੀਂ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਕਹਿੰਦੇ ਨੇ ਪਰ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਫਕੀਰੀ ਤਾਂ ਕੀਤਾ ਪਰ ਕਰਮ ਕਾਂਡ ਨਹੀਂ ਕੀਤਾ ਸੋ ਅਸੀਂ ਅनाथ ਆਸ਼ਰਮ ਚਲਾ ਰਹੇ ਹਾਂ ਮੁੰਲੇ ਲੰਗੜੇ ਪਾਹੀ ਬਜ਼ੁਰਗ ਬੱਚਿਆਂ ਦਾ ਤੇ 8-9 ਸਾਲ ਤੋਂ ਜਿੰਨੇ ਕਿ ਮੈਂ 20 ਸਾਲ ਦਾ 21 ਸਾਲ ਦਾ ਸੇਵਾ ਤੇ ਲੱਗਿਆ ਸੀ ਜਾਂ 30 ਸਾਲ ਦਾ ਹੋਣਾ ਪਰ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨੀ ਆ ਤੁਹਾਡੇ ਨਾਲ ਮੇਰੀਆਂ ਪੋਸਟਾਂ 'ਚ ਕਈ ਪੈ ਗਈਆਂ ਚੈਨਲਾਂ ਤੇ ਬਾਬਾ ਜੀ ਯਾਦ ਉਮੀਦਵਾਰ ਲੜ ਰਹੇ ਨੇ ਫਿਰ ਹਾਲ ਮੈਂ ਲੜ ਨਹੀਂ ਰਿਹਾ ਉਹਦਾ ਕਾਰਨ ਹੈ ਵੀ ਇੱਕ ਤਾਂ ਤੁ ਸਰਦਾਰ ਸਿਮਰਜੀਤ ਸਿੰਘ ਮਾਨ ਲੜ ਰਹੇ ਨੇ ਸੁਖਪਾਸ ਸਿੰਘ ਖੈਲਾ ਲੜ ਰਹੇ ਨੇ ਉਹ ਵੀ ਆਪਣੇ ਮਿੱਤਰ ਨੇ ਲੇਕਿਨ ਬਿੱਲੀ ਤੇ ਚੈਨਲਾਂ 'ਆਂ ਪਾਰਟੀਆਂ ਨੂੰ ਤਾਂ ਆਪਾਂ ਸਾਥ ਦੇਣਾ ਨਹੀਂ ਚਾਹੀਓ ਕਾਂਗਰਸਾਂ ਚਾਹੀਓ ਆਪਣੇ ਆਪ ਵਾਲੇ ਨੇ ਤੇ ਚਾਹੀਓ ਉਹ ਬੀਜੇਪੀ ਵਾਲੇ ਹਾਗੇ ਕੋ ਬੀਜੇਪੀ ਚੰਗਾਲੀਂਦਰ ਉਹ ਵੀ ਕਰਦਾਂਗੇ ਸਪੋਰਟ ਜੇ ਕੋਈ ਲੀਡਰ ਚੰਗਾ ਹੋਇਆ ਕਮਰਜੀਤ ਪ੍ਰਤਾਪ ਸਿੰਘ ਚੰਗਾ ਬੰਦਾ ਆ ਆਮ ਆਦਮੀ ਪਾਰਟੀ ਚ ਉਸੇ ਜੇ ਬੰਦੇ ਨੂੰ ਸਪੋਰਟ ਕਰੂ ਬਾਕੀ ਇੱਕ ਹੱਥ ਵਨ ਕੇ ਬੇਨਤੀ ਆ ਆ ਤੁਹਾਡੇ ਚਰਨਾਂ ਤੇ ਹੱਥ ਲਾ ਕੇ ਬੇਨਤੀ ਕਰਦਾ ਖਡੂਰ ਸਾਹਿਬ ਵਾਲਿਓ ਤੁਹਾਡੇ ਹੱਥ ਦੇ ਵਿੱਚ ਸਿੱਖਾਂ ਦੀ ਅਣਖ ਸਿੱਖਾਂ ਦੀ ਪੱਗ ਤੁਹਾਡੇ ਹੱਥਾਂ ਵਿੱਚ ਹੁਣ ਥੱਲੇ ਨੂੰ ਛੁੱਟ ਦੋ ਕੋਣ ਚਾਕੇ ਅਮਰਪਾਲ ਦੇ ਸੰਕਟੇ ਵੀ ਸਜਾ ਕੇ ਤਾਜ ਇੱਕ ਸਭੀ ਦਾ ਜਰਨੈਲ ਬਣੂਗਾ ਸ਼ੰਤ ਬਾਬਾ ਜਰਨੈਲ ਸਿੰਘ ਖਾਲਸਾ ਭੇਂਦਰਾ ਵਾਲਾ ਤੋਂ ਬਾਅਦ ਸਿੱਖ ਤੋਂ ਹੁੰਦਾ ਜਰਨੈਲ ਭਾਈ ਸਾਹਿਬ ਭਾਈ ਮਰਤਪਾਲ ਸਿੰਘ ਖਾਲਸਾ ਜਿਹੜੇ ਅੱਜ ਸਿੱਖਾਂ ਦੀ ਹੱਕਾਂ ਦੀ ਗੱਲ ਕਰਦੇ ਕਰਦੇ ਇੱਕ ਸਾਥ ਤੋਂ ਜਗਰੂ ਗਰ ਦੇਲ ਦੇ ਵਿੱਚ ਬੈਠ ਕੇ ਉਹਨਾਂ ਦੀ ਘਰਵਾਲੀ ਵੀ ਦੇਖੋ ਇਹ ਵਿਆਹ ਹੋਇਆ ਸੀ ਕਦੋਂ ਦਾ ਬਣੀ ਸਾਨੂੰ ਪਤਾ ਸੀ ਵੀ ਗ੍ਰਸਤੀ ਜੀਵਨ ਸ਼ੁਰੂ ਕੀਤਾ ਇਸ ਤਰ੍ਹਾਂ ਨਹੀਂ ਜੇਲ ਕੱਟ ਰਹੇ ਨੇ ਮੌਕੇ ਦੀ ਸਰਕਾਰ ਤੇ ਸੰਤੰਤਰ ਸਰਕਾਰ ਨੇ ਬਹੁਤ ਜ਼ਿਆਦਾ ਜਨਮ ਕੀਤਾ ਅਮਰਤਪਾਲ ਨੂੰ ਕੁੱਟਿਆ ਮੋੜ ਲਿਆ ਤੇ ਉਸ ਤੋਂ ਬਾਅਦ ਹੁਣ ਮੈਂ ਬੇਨਤੀ ਕਰਦਾਂ ਆਪਣੇ ਕੋਲੇ ਮੌਕਾ ਚਾਹਤਾ ਹਾਂ ਆਪਾਂ ਅਮਰਤਪਾਲ ਸਿੰਘ ਨੂੰ ਐਂਟੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਓ ਜੇਲ੍ਹ ਚੋਂ ਕਢਾਈਏ ਬਾਹਰ ਪਾਰਲੀਮੈਂਟ ਦੇ ਵਿੱਚ ਭੇਜਿਓ ਤੇ ਉੱਥੇ ਜਾ ਕੇ ਸਾਡੇ ਭਾਈ ਸਾਹਿਬ ਬੁੱਲ ਤੇ ਸਿੱਖ ਨਜ਼ਾਰਾ ਦੇ ਵਿਚਾਰ ਦੀ ਤਲਾ ਹੁੰਦੀ ਹੈ ਫਨੂਰ ਸਾਹਿਬ ਆ ਰਹੇ ਜੇ ਤੁਸੀਂ ਅਮਰਪਾਲ ਸਿੰਘ ਨੂੰ ਹਰਾਤਾ ਤਾਂ ਸਮਝ ਲਿਓ ਹੁਣ ਸਿੱਖਾਂ ਦੀ ਅਗਵਾਈ ਕਰਨ ਵਾਲਾ ਕੋਈ ਲੀਡਰ ਨਹੀਂ ਤੁਹਾਨੂੰ ਮਿਲਣਾ ਬੱਬਰ ਸ਼ੇਰਾ ਹੋ ਤੁਹਾਡੇ ਨਹੀਂ ਜੇ ਟੱਟ ਰਿਹਾ ਪਰ ਆਪਣਾ ਫਰਜ਼ ਬਣਦਾ ਪੰਜਾਬ ਪੰਜਾਬ ਅਮਰਪਾਲ ਸਿੰਘ ਦੀ ਅਸੀਂ ਸਪੋਰਟ ਪੂਰ ਥੋਕੇ ਕਰਦੇ ਆਂ ਤੇ ਪ੍ਰਚਾਰ ਵੀ ਕਰਾਂਗੇ ਅਮਰਪਾਲ ਸਿੰਘ ਦੀ ਚੜ੍ਹਦੀ ਕਲਾ ਹੋਵੇ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ ਖਦੂਰ ਸਿੰਘ ਵਾਲਿਓ ਜੀਵਨ ਸਿੱਧੂ ਕਹਿੰਦਾ ਸੀ ਜੰਨਾ ਪੰਜ ਦਰ ਮਹਿਣਾ ਨਾ ਲਿਓ ਦੁਨੀਆਂ ਦਾ ਮਹਿਣਾ ਲੈ ਲਿਓ ਪੰਜ ਦਰ ਨਹੀਂ ਨਾ ਸਦੀਆਂ ਤੱਕ ਫੈਰਾ ਨਹੀਂ ਛੜਦਾ। ਦੰਗੂ ਨੇ ਸਹਿਬਜ਼ਾਦਿਆਂ ਨੂੰ ਫੜਾਇਆ ਸੀ ਮਾਤਾ ਗੁਜਰੀ ਜੀ ਨੂੰ। ਅੱਜ ਵੀ ਜਦੋਂ ਨੰਕ ਹਰਾਮ ਦੀ ਗੱਲ ਕਰਦੇ ਆਂ ਨਾ ਤਾਂ ਮੈਂ ਦੰਗੂ। ਦੰਗੂ ਦਾ ਵਾਰਸ ਫੱਦਾ ਵੀ ਗੱਲ ਕਰਦੇ ਆਂ, ਬੇਈਮਾਨਾ ਵੀ ਗੱਲ ਕਰਦੇ ਆਂ। ਆਪਾਂ ਕਹਿੰਦੇ ਆਂ ਦੰਗੂ ਦੀ ਲਾੜ। ਇਸ ਤਰ੍ਹਾਂ ਤੇ ਆਪਾਂ ਦੰਗੂ ਜਿਹਾ ਲਾੜਦਾ ਨਹੀਂ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਐ। ਤੇ ਭਾਈ ਸਾਹਿਬ ਭਾਈ ਮਰਖ ਪਾਤਸ਼ਾਹ ਦੇ ਪੁੱਤਰ ਐ। ਤੇ ਤਾਂ ਦੀ ਚੜ੍ਹਦੀ ਜਣਾ ਕਰੋ। ਫਲੂਰ ਸਾਹਿਬ ਵਾਲਿਓ। ਪੰਥੀ ਇੱਜ਼ਤ ਅਰਥ ਤੁਹਾਡੇ ਹੱਥ ਦੇ ਵਿੱਚ ਹੈ ਹੋਰ ਤੁਸੀਂ ਦੇਖ ਲਓ ਕੀ ਕਰਨਾ ਅਸੀਂ ਜਿੰਨਾ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ ਭਾਈ ਸਾਹਿਬ ਪਈ ਅਮਰਪਾਲ ਸਿੰਘ ਦੀ ਅਸੀਂ ਠੋਕ ਕੇ ਸਪੋਰਟ ਕਰ ਰਹੇ ਹਾਂ ਹੋਰ ਜੇ ਕਿਸੇ ਲੀਡਰ ਦੀ ਕਰਾਉਣੇ ਤਾਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੇ ਫਿਰ ਹਾਲ ਕਈ ਨੱਗਰ ਪੰਚਾਇਤਾਂ ਆ ਰਹੀਆਂ ਨੇ ਤੇ ਕਈ ਦੋਸਤ ਮਿੱਤਰ ਆ ਰਹੇ ਨੇ ਖਾਸ ਕਰਕੇ ਛੇਤੀ ਨੂੰ ਲੈ ਕੇ ਤੁਸੀਂ ਬਾਬਾ ਦੀ ਤੁਸੀਂ ਇਲੈਕਸ਼ਨ ਲੜੋ ਜਿੱਤ ਹਾਰ ਦੀ ਕੋਈ ਗੱਲ ਨਹੀਂ ਪਰ ਖਾਸ ਕਰਕੇ ਖੇਤੀ ਦੇ ਮੁੱਦੇ ਤੇ ਲੜੋ ਫੀਮ ਕੁੱਤੀ ਦੇ ਠੇਕੇ ਆ ਦੇ ਮੁੱਦੇ ਤੇ ਲੜੋ ਵੀ ਜੀ ਇਲੈਕਸ਼ਨ ਲੜੀ ਵੀ ਆਸੀਂ ਅਨੰਦ ਪ੍ਰਸਾਦ ਦੇ ਮਤੇ ਦੇ ਉੱਪਰ ਪਹਿਰਾ ਦੇ ਕੇ ਇਲੈਕਸ਼ਨ ਲੜਾਂਗੇ ਹੋਰ ਕਿਸੇ ਪਾਰਟੀ ਵੱਲੋਂ ਨਹੀਂ ਲੜਨਾ ਉਹਦਾ ਦੋ ਤਿੰਨ ਪਾਰਟੀਆਂ